ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਦੁਨੀਆ ਭਰ ਦੇ ਕਿਰਤੀਓ, ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਸਰਮਾਏਦਾਰੀ ਰਾਜ ਪ੍ਰਬੰਧ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਮਾਏਦਾਰੀ ਰਾਜ ਪ੍ਰਬੰਧ ਮੁਰਦਾਬਾਦ।
ਮਈ ਦਿਹਾੜੇ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਕਾਰਾਂ ਤੋਂ ਨਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਰਾ ਸਰਮਾਏਦਾਰੀ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦੋ, ਤੁਹਾਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਅੱਜ ਮਜ਼ਦੂਰ ਡੇ ਹੈ ਜੀ ਤੇ ਤੁਸੀਂ ਵੀ ਦਿਹਾੜਾ ਮਨਾ ਰਹੇ ਹੋ, ਕੀ ਕਹਿਣਾ ਚਾਹੋਗੇ, ਇਸ ਤੇ ਕਿਉਂ ਮਨਾਇਆ ਜਾਂਦਾ ਹੈ?
ਅੱਜ ਤੋਂ ਲਗਭਗ ਇੱਕ ਸੌ ਅਠੱਤੀ ਸਾਲ ਪਹਿਲਾਂ ਅਮਰੀਕਾ ਦੀ ਧਰਤੀ ਤੇ ਸ਼ਿਕਾਗੋ ਸ਼ਹਿਰ ਦੇ ਵਿੱਚ ਇੱਕ ਮਈ ਨੂੰ ਉੱਥੇ ਮਜ਼ਦੂਰਾਂ ਨੇ ਅੱਠ ਘੰਟੇ ਦੀ ਦਿਹਾੜੀ ਦੀ ਮੰਗ ਨੂੰ ਲੈ ਕੇ ਬਹੁਤ ਵੱਡਾ ਜਿਹੜਾ ਹੈਗਾ ਰੋਸ ਰੈਲੀ ਕੀਤੀ ਸੀ। ਉਸ ਤੋਂ ਬਾਅਦ ਚਾਰ ਵਾਰਾ ਫਿਰ ਉਹਨਾਂ ਨੇ ਆਪਣੇ ਉਸ ਪ੍ਰਦਰਸ਼ਨ ਤੇ ਪੁਲਿਸ ਨੇ ਗੋਲੀ ਚਲਾ ਕੇ ਬਹੁਤ ਸਾਰੇ ਮਜ਼ਦੂਰ ਅਸੀਂ ਸਮਝਦੇ ਤੱਕ ਸਰਮਾਏਦਾਰ ਜਮਾਤ ਵੱਲੋਂ ਜਿਹੜਾ ਹੈਗਾ ਘਟ। ਅੱਜ ਸਾਡੀ ਵੀ ਇਹ ਮੰਗ ਹੈਗੀ ਆ ਕਿ ਜੋ ਮੋਦੀ ਸਰਕਾਰ ਨੇ ਕਿਰਤੀਆਂ ਦੇ ਸੰਬੰਧਿਤ ਪਹਿਲੇ ਕਾਨੂੰਨ ਬਣਾਏ ਹੋਏ ਕਾਨੂੰਨ ਸੀ ਜਿਹੜੇ, ਉਹ ਰੱਦ ਕਰਕੇ ਚਾਰ ਕੋਡ ਬਣਾਏ ਨੇ, ਉਹ ਚਾਰ ਕੋਡ ਰੱਦ ਕਰਨੇ ਚਾਹੀਦੇ ਨੇ। ਮਜ਼ਦੂਰਾਂ ਦੇ ਅੱਠ ਘੰਟੇ ਦੀ ਮੰਗ ਦੀ ਦਿਹਾੜੀ ਜਿਹੜੀ ਉਹ ਠੀਕ ਹੈਗੀ ਹੈ। ਮੋਦੀ ਨੇ ਨਵੇਂ ਕਾਨੂੰਨਾਂ ਦੇ ਅਨੁਸਾਰ ਜਿਹੜੀ ਹੈਗੀ ਹੈ ਉਹ ਦਿਹਾੜੀ ਅੱਠ ਦੀ ਬਜਾਏ ਬਾਰਾਂ ਘੰਟੇ ਕਰਨ ਦੀ ਗੱਲ ਕੀਤੀ ਹੈ। ਐਂ ਉਹੀ ਜਿਹੜਾ ਚਿੱਠੀ ਸੀਗੀ, ਇੱਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਉਹਨੂੰ ਡੀਟੋ ਕੀਤਾ, ਉਹੀ ਲਾਗੂ ਕੀਤੀ ਹੈਗੀ ਹੈ ਕਿ ਅੱਜ ਤੋਂ ਬਾਅਦ ਕਹਿੰਦੇ ਹੈਗੇ ਆ ਵੀ ਬਾਰਾਂ ਘੰਟੇ ਦੇ ਜਿਹੜੀ ਕੰਮ ਲਿਆ ਜਾ ਸਕਦਾ ਮਜ਼ਦੂਰ ਤੋਂ। ਅਸੀਂ ਸਮਝਦੇ ਹੈਗੇ ਆ ਕਿ ਮਜ਼ਦੂਰਾਂ ਤੋਂ ਅੱਠ ਘੰਟੇ ਦੀ ਬਜਾਏ ਵੀ ਘੱਟ ਕੰਮ ਲੈਣਾ ਚਾਹੀਦਾ। ਅੱਠ ਘੰਟੇ ਵੀ ਬਹੁਤ ਜ਼ਿਆਦਾ ਕੰਮ ਹੁੰਦਾ ਹੈ। ਉਹਨਾਂ ਨੂੰ ਨਾ ਤਾਂ ਪੂਰੀਆਂ ਤਨਖਾਹਾਂ ਮਿਲਦੀਆਂ ਨੇ, ਨਾ ਹੀ ਉਹਨਾਂ ਨੂੰ ਕੋਈ ਹੋਰ ਕੋਈ ਸਹੂਲਤਾਂ ਮਿਲਦੀਆਂ ਨੇ, ਸਗੋਂ ਉਹਨਾਂ ਦੀ ਲੁੱਟ ਹੋ ਰਹੀ ਹੈ।
ਅੱਜ ਪੰਜਾਬ ਦੇ ਵਿੱਚ ਕੀ ਆ, ਠੇਕੇਦਾਰੀ ਸਿਸਟਮ ਲਾਗੂ ਕੀਤਾ ਗਿਆ। ਅੱਜ ਜਿਹੜੇ ਹੈਗੇ ਠੇਕੇਦਾਰ ਜਿਹੜੇ ਹੈਗੇ ਆ, ਇੱਕ ਮਜ਼ਦੂਰ ਤੋਂ ਬਾਈ ਬਾਈ ਹਜ਼ਾਰ ਜਿਹੜਾ ਚਾਲੀ ਚੌਵੀ ਹਜ਼ਾਰ ਸਰਕਾਰ ਤੋਂ ਲੈਂਦੇ ਆ, ਤਾਂ ਮਜ਼ਦੂਰਾਂ ਨੂੰ ਸਿਰਫ ਦਸ ਦਸ ਬਾਰਾਂ ਹਜ਼ਾਰ ਦਿੰਦੇ ਹੈਗੇ ਆ। ਚਾਹੀਦਾ ਤਾਂ ਇਹ ਹੈਗਾ ਕਿ ਸਰਕਾਰ ਉਹਨਾਂ ਨੂੰ ਵੱਧ ਪੈਸੇ ਦੇਵੇ, ਪਰੰਤੂ ਜਿਹੜਾ ਹੈਗਾ ਸਰਕਾਰ ਕਿਉਂਕਿ ਠੇਕੇਦਾਰਾਂ ਦੀ ਹੈਗੀ ਆ, ਇਸ ਕਰਕੇ ਉਹ ਠੇਕੇਦਾਰਾਂ ਨੂੰ ਵੱਡੇ ਮੁਨਾਫੇ ਕਮਾਉਂਦੀ ਹੈਗੀ ਆ। ਸਾਡੀ ਅੱਜ ਵੀ ਮੰਗ ਹੈਗੀ ਹੈ ਕਿ ਜਿਹੜੀ ਆ ਪੁਰਾਣੀ ਪੈਨਸ਼ਨ ਸਕੀਮ ਉਹ ਬਹਾਲ ਹੋਣੀ ਚਾਹੀਦੀ ਹੈਗੀ ਹੈ। ਜਿਹੜੇ ਜਿੰਨੇ ਵੀ ਕੱਚੇ ਮੁਲਾਜ਼ਮ ਹੈਗੇ ਆ, ਸਾਰਿਆਂ ਨੂੰ ਤੁਰੰਤ ਜਿਹੜਾ ਹੈਗਾ ਪੱਕੇ ਕਰਨਾ ਚਾਹੀਦਾ। ਜਿੰਨੀਆਂ ਪੋਸਟਾਂ ਖਾਲੀ ਨੇ, ਉਹ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਭਰਨੀਆਂ ਚਾਹੀਦੀਆਂ, ਲੋਕਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈਗਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਤੇ ਤੇਜ਼ ਹੋਊ।
ਹਾਂ- ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ?
ਅੱਜ ਮਈ ਦਿਨ ਦਾ ਦਿਹਾੜਾ ਹੈ।
ਹਾਂਜੀ।
ਮਜ਼ਦੂਰਾਂ ਨੇ ਅੱਠ ਘੰਟੇ ਦੀ ਮੰਗ ਨੂੰ, ਜਿਵੇਂ ਪਹਿਲਾਂ ਪ੍ਰਧਾਨ ਜੀ ਨੇ ਵੀ ਦੱਸਿਆ, ਅੱਠ ਘੰਟੇ ਦੀ ਲੈ ਕੇ ਧਰਨੇ ਮੁਜ਼ਾਹਰੇ ਸ਼ਿਕਾਗੋ ਦੇ ਸ਼ਹਿਰ ਵਿੱਚ ਕੀਤੇ ਸੀਗੇ ਤੇ ਉਹਦੇ ਵਿੱਚ ਅੱਗੇ ਜਾ ਕੇ ਵੀ ਚਾਰ ਮਈ ਨੂੰ ਫਿਰ ਲਗਾਤਾਰ ਧਰਨੇ ਹੁੰਦੇ ਰਹੇ। ਉਹਦੇ ਵਿੱਚ ਸਾਡੇ ਮਜ਼ਦੂਰਾਂ ਦੇ ਉੱਤੇ ਸਰਮਾਏਦਾਰ ਗੌਰਮੈਂਟ ਨੇ ਗੋਲੀਆਂ ਚਲਾਈਆਂ ਤੇ ਫਾਂਸੀਆਂ ਦੀਆਂ ਸਜ਼ਾ ਦਿੱਤੀਆਂ ਤੇ ਉਹਦੇ ਵਿੱਚ ਜਿਹੜਾ ਇਹ ਝੰਡੇ ਦਾ ਲ- ਜਿਹੜਾ ਮਜ਼ਦੂਰਾਂ ਦਾ ਝੰਡੇ ਦਾ ਰੰਗ ਪਹਿਲਾਂ ਅਮਨ ਦਾ ਰੰਗ ਚਿੱਟਾ ਹੁੰਦਾ ਸੀ, ਪਰੰਤੂ ਜਦੋਂ ਉਹ ਉਹ ਖੂਨ ਦੀ ਹੋਲੀ ਖੇਡੀ ਗਈ, ਉਹਦੇ ਵਿੱਚੋਂ ਝੰਡਾ ਸਾਡਾ ਬੰਦੇ ਨਾਅਰੇ ਲਾਉਂਦੇ ਆ ਰਹੇ ਸੀ, ਗੋਲੀਆਂ ਨਾਲ ਜਦੋਂ ਉਹ ਝੰਡੇ ਬੰਦਿਆਂ ਨੂੰ ਥੱਲੇ ਡਿੱਗਣਾ ਪਿਆ ਤੇ ਉਹ ਝੰਡਾ ਵੀ ਲਾਲ, ਜਿਹੜਾ ਖੂਨ ਡੁੱਲਿਆ ਹੋਇਆ ਸੀ ਉਹਦੇ ਵਿੱਚ ਲਾਲ ਰੰਗ ਹੋ ਗਿਆ। ਉਸ ਸਮੇਂ ਤੋਂ ਸਾਡੇ ਝੰਡੇ ਦਾ ਰੰਗ ਲਾਲ ਹੈ। ਸਾਡੀ ਲੜਾਈ ਹਜੇ ਵੀ ਜਾਰੀ ਹੈ। ਹਜੇ ਵੀ ਉਹ ਜਿਹੜੇ ਕਾਨੂੰਨ ਹੈ ਪੁੱਠਾ ਮੋੜਾ ਦਿੱਤਾ ਇਸ ਦੀ ਮੋਦੀ ਸਰਕਾਰ ਨੇ ਤੇ ਉਸੇ ਤਰ੍ਹਾਂ ਸਾਡੀ ਪੰਜਾਬ ਦੀ ਸਰਕਾਰ ਭਗਵੰਤ ਮਾਨ ਦੀ ਸਰਕਾਰ ਨੇ, ਇਹ ਇਹਨਾਂ ਨੇ ਜਿਹੜੇ ਅੱਠ ਘੰਟੇ ਦੀ ਜਿਹੜੀ ਸਾਡੀ ਚਿਰਾਂ ਤੋਂ ਚੱਲਦੀ ਮੰਗ ਸੀਗੀ, ਚੱਲ ਰਿਹਾ ਸੀ, ਉਹਨੂੰ ਹੁਣ ਬਾਰਾਂ ਘੰਟੇ ਫਿਰ ਕੰਮ ਦੇ ਕੀਤੇ ਹੈ। ਇਹ ਇਹਦੇ ਅਸੀਂ ਵਿਰੁੱਧ ਹੈ ਤੇ ਇਹਦੇ ਲਈ ਅਸੀਂ ਲੜਦੇ ਰਹਾਂਗੇ। ਅਸੀਂ ਉਹ ਜਿਹੜਾ ਸ਼ਹੀਦਾਂ ਦਾ ਦਿਨ ਮਨਾ ਮਨਾਵਾਂਗੇ ਤੇ ਮਈ ਦਿਨ ਮਨਾ ਕੇ ਉਹਨਾਂ ਨੂੰ ਯਾਦ ਕਰਾਂਗੇ। ਇਹ ਇਹ ਸਾਡੇ ਮਤਲਬ ਲਗਾਤਾਰ ਸੰਘਰਸ਼ ਚੱਲਦਾ ਰਹੇਗਾ। ਸਾਡੇ।